ਮੈਂ ਨਹੀਂ ਲੇਡੀਜ਼ ਤੇ ਹੱਥ ਚੱਕਿਆ, ਲੇਡੀਜ਼ ਨੇ ਬੰਦੇ ਤੇ ਹੱਥ ਚੱਕਿਆ। ਇਹ ਵੀ ਦੱਸਿਓ ਕਮੈਂਟ ਕਰਕੇ ਸਹੀ ਕਿ ਨਹੀਂ। ਹੱਸਦੀ ਪਈ ਇਹ। ਇਹਦੇ ਆਪਾਂ ਲਾਤੀ ਫੈਵਿਕਵਿਕ, ਹੱਸਣਾ ਨਹੀਂ ਕਰਨਾ ਇਹਨੇ ਹੁਣ, ਬਸ ਫੇਸ ਹੀ ਹੱਸਦਾ ਦਿਸਣਾ ਕਰਨਾ।
ਸਾਰੇ ਕਹਿੰਦੇ
ਮੈਗੀ ਬਣਾਉਂਦੇ ਆ।
ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਆ
ਮਸ਼ਰੂਮ ਮੈਗੀ।
ਮਸ਼ਰੂਮ ਆ ਇਹ, ਮਸ਼ਰੂਮ ਮੈਗੀ ਪਲੱਸ ਬਣਾਉਣ ਲੱਗੇ ਆਪਾਂ ਅੱਜ। ਮਸ਼ਰੂਮ ਪਲੱਸ ਮੈਗੀ ਪਲੱਸ ਪਿਆਜ਼।
ਮਸ਼ਰੂਮ ਨਹੀਂ ਪਸੰਦ, ਮਸ਼ਰੂਮ ਨਹੀਂ ਪਸੰਦ।
ਲੈ ਤੇ ਮੈਂ ਕਰ।
ਮਸ਼ਰੂਮ ਤਾਂ ਮੈਨੂੰ ਪਸੰਦ ਨਹੀਂ ਉਹ ਵੈਸੇ। ਪਾਪਾ, ਰਸੋਈ ਧੋਤੀ ਸੀਗੀ, ਰਸੋਈ ਧੋਤੀ ਲੱਗਦੀ।
ਹਾਂ, ਬਸ ਮਸ਼ਰੂਮ ਦਵਾ ਦੇ ਕੱਟ ਗਿਆ।
ਜੀਭਾਂ ਨਾ ਕੱਢਿਆ ਕਰ ਜਾ ਰਿਹਾ। ਉਹ ਡਿੱਗ ਗਈ ਪਾਪਾ, ਡਿੱਗ ਗਈ ਆਪਣੀ ਸਾਈਕਲ ਤੋਂ, ਤਿੰਨ ਚਾਰ ਵਾਰ ਡਿੱਗ ਗਈ ਆ। ਫੇਰ ਵੀ ਨਹੀਂ ਬੈਨ ਹਟੀ। ਦੇਖ ਲਓ ਪਾਪਾ, ਇੰਨੀ ਪਿਆਰੀ ਆ ਇਹਨੂੰ ਆਪਣੀ ਸਾਈਕਲ। ਜਿਹੜਾ ਵਧੀਆ ਵਧੀਆ ਸੀਗੀ ਨਾ, ਉਸ ਲਈ ਇਹਨੇ ਚਲਾਈ ਨਹੀਂ। ਨਵੀਂ ਨਵੀਂ ਸੀ, ਵਧੀਆ ਸੀਗੀ, ਨਵੀਂ ਸੀ, ਉਸ ਲਈ ਇਹਨੇ ਚਲਾਈ ਨਹੀਂ। ਹੁਣ ਚਲਾਉਣ ਲੱਗ ਪਈ ਹਨਾ ਪਾਪਾ?
ਪਹਿਲੀ ਵਾਰੀ ਬਣਾ ਕੇ ਦੇਖਣਗੇ ਕਿੱਦਾਂ ਦੀ ਬਣਦੀ ਹੈ।
ਤੇ ਬਾਬਾ ਬੇਕਾਰ ਬਣੀ।
ਫਿਰ ਵਿੱਚ ਮਸ਼ਰੂਮਾਂ ਚੁੱਕ ਕੇ ਖਾ ਲਿਓ।
ਮਸ਼ਰੂਮ ਚੁੱਕ ਕੇ ਖਾ ਲੈਣੇ। ਏਦਾਂ ਲੱਗਣਾ ਜਿੱਦਾਂ ਮਸ਼ਰੂਮ ਦੀ ਸਬਜ਼ੀ ਬਣਾਈ ਹੁੰਦੀ ਹੈ ਨਾ।
ਕੀ ਆ? ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ sehaj Aman। ਲੋ ਜੀ, ਅਸੀਂ ਫੇਰ ਅੱਜ ਘਰ ਤੋਂ ਬਾਹਰ। ਹੁਣ ਪੁੱਛੋ ਹੀ ਨਾ ਤੁਸੀਂ ਹਾਲ, 19 ਤਰੀਕ ਤੱਕ ਘਰ ਤੋਂ ਬਾਹਰ ਹੀ ਅਸੀਂ। 19 ਤਰੀਕ ਤੱਕ ਟੂਰ ਟੂਰ ਟੂਰੋ ਟੂਰ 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 ਕੰਮ ਹੋਇਆ ਪਿਆ, ਟੂਰੋ ਟੂਰੀ, ਬਸ ਟੂਰੋ ਟੂਰੀ ਕੰਮ ਹੋਇਆ ਪਿਆ ਆ 19 ਤਰੀਕ ਤੱਕ। ਤੇ ਹੁਣ ਵੀ ਅਸੀਂ ਚੱਲੇ ਆ, ਬੱਚਾ ਪਾਰਟੀ ਵੀ ਨਾਲ ਹੀ ਆ। ਬਸ ਘਰੋਂ ਬਾਹਰ 19 ਤਰੀਕ ਤੱਕ ਘਰੋਂ ਬਾਹਰ ਆ ਅਸੀਂ, 19 ਤਰੀਕ ਤੱਕ ਘਰੋਂ ਬਾਹਰ।
ਲਓ ਜੀ, ਰੈੱਡ ਟੇਪ ਵਾਲਿਆਂ ਦੇ ਆਪਾਂ ਗਏ ਸੀਗੇ, ਬਟ ਇਹਨਾਂ ਤੋਂ ਬਲੇਜ਼ਰ ਨਹੀਂ ਸਾਨੂੰ ਮਿਲਿਆ। ਆਪਾਂ ਪਹੁੰਚ ਚੁੱਕੇ ਹਾਂ ਉਹੀ ਗਲੀ 'ਚ ਜਿਹੜੀ ਆਪਾਂ ਰਾਤ ਗਲੀ 'ਚ ਘੁੰਮਦੇ ਸੀਗੇ। ਫੇਰ ਦੁਬਾਰਾ ਉਹੀ ਗਲੀ 'ਚ ਆਉਣਾ ਪਿਆ ਸਾਨੂੰ। ਦੇਖਦੇ ਹਾਂ ਕੀ ਹੁੰਦਾ।
ਤੂੰ ਹੀ ਹੁੰਦਾ ਦੇਖਦੇ ਆ ਕੀ ਹੁੰਦਾ।
ਹਾਂਜੀ ਦੋਸਤੋ, ਹੁਣ ਆਪਾਂ ਖਾਣਗੇ ਰੋਟੀ। ਮੇਰੇ ਮੂੰਹ ਤੇ ਪਤਾ ਨਹੀਂ ਕੀ ਹੋਇਆ, ਭੱਬੂ ਹੋਇਆ, ਭੱਬੂ ਤਾਂ ਨਹੀਂ ਹੋਇਆ ਕਿਤੇ ਮੇਰੇ ਮੂੰਹ ਤੇ?
ਪਤਾ ਨਹੀਂ ਯਾਰ ਕੀ
ਫੇਸ ਬਹੁਤ ਦਰਦ ਕਰਦਾ ਪਿਆ ਤੇ ਅੱਜ ਬਲੌਗ ਵੀ ਨਹੀਂ ਛੱਡ ਤੋਂ ਪਿਆ।
ਪਰ ਸਾਡਾ ਫੋਨ ਹੀ ਗੱਡੀ 'ਚ ਗਵਾਚ ਗਿਆ। ਫੋਨ
ਇਹਨੂੰ ਕਿਹਾ ਵੀ ਸੀਗਾ ਕਿ ਫੋਨ ਗੱਡੀ 'ਚ ਪਿਆ।
ਗੱਡੀ ਦੀ ਸੀਟ ਦੇ ਥੱਲੇ ਡਿੱਗ ਗਿਆ। ਮਸੀ ਲੱਭਿਆ ਮਸੀ, ਪੁੱਛੋ ਹੀ ਨਾ।
ਇਹ ਫੋਨ ਦੇ ਵਿੱਚ ਜਿਹੜੀ ਨਾ ਸਿਮ ਆ ਨਾ ਕੁਛ ਆ, ਸਿਰਫ ਵਾਈਫਾਈ ਨਾਲ ਚੱਲਦਾ ਤੇ ਵਾਈਫਾਈ ਸੀਗਾ ਬੰਦ, ਹੌਟਸਪੋਟ ਔਨ ਕੀਤਾ ਸੀਗਾ ਤੇ ਜਿਹੜਾ ਹੌਟਸਪੋਟ ਆ ਪਿੰਡ ਸਾਡੇ ਰੇਂਜ ਨਹੀਂ ਹੁੰਦੀ। ਤੇ ਹੁਣ ਟਾਈਮ ਕਿੰਨਾ ਹੋ ਗਿਆ? ਕਿੰਨਾ ਟਾਈਮ ਹੋ ਗਿਆ?
ਟਾਈਮ ਪਤਾ ਨਹੀਂ, 9:30 ਹੋ ਗਏ ਮੈਨੂੰ ਲੱਗਦਾ।
ਨੰਗੇ ਪੈਰੀ ਖੜਾ, ਨੰਗੇ ਪੈਰੀ ਖੜਾ, ਨੰਗੇ ਪੈਰੀ ਖੜਾ।
ਹੁਣ ਲੱਗੇ ਆ ਰੋਟੀ ਬਣਾਉਣ, ਬਸ ਫੋਨ ਹੀ ਲੱਭਦੇ ਰਹੇ ਕਿੰਨੇ ਟਾਈਮ।
ਬਲੌਗ ਹੋ ਗਿਆ ਅੱਜ ਲੇਟ ਤੇ ਫੋਨ ਪਹਿਲੇ ਗਵਾਚ ਗਿਆ, ਪਹਿਲੇ ਫੋਨ ਲੱਭਦੇ ਰਹੇ,
ਫਿਰ ਸਾਡੀ ਲੜਾਈ ਹੋ ਗਈ ਫੋਨ ਦੇ ਚੱਕਰਾਂ 'ਚ।
ਫੇਰ ਫੋਨ ਦੇ ਚੱਕਰਾਂ 'ਚ ਹੋ ਗਈ ਲੜਾਈ, ਲੜਾਈ ਕਰਕੇ ਪੰਗਾ ਪੈ ਗਿਆ 84 ਦਾ। ਫੇਰ ਆਪਾਂ ਗਏ ਸੌਂ, ਫੇਰ ਲੜਾਈ ਲੜੂਈ ਕਰਕੇ ਤੇ ਫੇਰ ਉੱਠ ਗਏ।
ਹੁਣ ਰੋਟੀ ਲੱਗੇ ਖਾਣਾ ਇੱਕ ਦੂਜੇ ਨੂੰ ਮਨਾ ਕੇ। ਰੋਟੀ ਵੀ ਨਹੀਂ ਖਾਧੀ ਰੋਟੀ। 9:30 ਹੋ ਗਏ, ਦੇਖ ਲਓ ਟਾਈਮ ਦਿਖਾ ਕੇ ਆਓ, ਜਾਓ। ਹੁਣ ਲੱਗਾ ਬਣਾ ਰੋਟੀ ਨੂੰ ਪਾਣੀ ਦੇਖ, ਦਿਖਾ ਕੇ ਆਓ, ਟਾਈਮ ਦਿਖਾ ਕੇ ਆਓ।
ਤੇ ਟਾਈਮ ਦਿਖਾ ਕੇ ਆਈਏ ਇੱਕ ਤੁਹਾਨੂੰ ਟਾਈਮ ਦਿਖਾ। ਹਾਏ ਠਰ ਗਿਆ ਮੈਂ ਤਾਂ, ਪੈਰ ਠਰ ਗਏ ਮੇਰੇ। ਦੇਖੋ ਜੀ 9:30 ਹੋ ਗਏ, 6 ਵਜੇ 7 ਵਜੇ ਦਾ ਫੋਨ। ਇਹ ਚੱਪਲਾਂ ਹੀ ਨਹੀਂ ਇੱਥੇ ਕੋਈ ਵੀ।
ਪਿਆਜ਼ ਕੱਟੋ ਪਿਆਜ਼।
ਕੱਪੜੇ ਵੀ ਨਹੀਂ ਕੱਢੇ, ਕੱਪੜੇ ਵਿੱਚੇ ਪਏ ਉਹਲੇ।
ਫੋਨ ਵੀ ਪਤਾ ਨਹੀਂ ਵੱਜੀ ਜਾਂਦੇ ਸੀ ਉਹਦੇ, ਪਤਾ ਹੀ ਨਹੀਂ ਲੱਗਾ ਫੋਨਾਂ ਦਾ। ਫੋਨ ਵੀ ਨਹੀਂ ਚੱਕ ਹੋਏ, ਪਤਾ ਨਹੀਂ ਕਿਹਦਾ ਕਿਹਦਾ ਫੋਨ ਆਇਆ। ਰੋਟੀ ਖਾ ਕੇ ਦੇਖਦੇ ਆ।
ਹੁਣ ਜੀ ਆਪਾਂ ਸਿੱਧੀ ਗੱਲ ਮੇਨ ਵਿੱਚ ਇਹ ਆ ਕਿ ਲੜ ਲੁੜ ਕੇ ਹਟੇ ਆ ਤੇ ਲੜਾਈ ਜਿਹੜੇ ਗੁੱਸੇ ਹੋਏ ਸੀਗੇ ਤੇ ਉਹ ਫੋਨ ਫੇਰ ਜੇ ਲੱਭਿਆ ਤਾਂ ਫੇਰ ਪਤਾ ਨਹੀਂ, ਉੱਦਾਂ ਨਹੀਂ ਪਤਾ ਕਿੱਥੇ ਰੱਖਤਾ ਕਿੱਥੇ ਨਹੀਂ। ਇੱਕ ਨੇ ਚੱਕ ਕੇ ਉੱਧਰ ਸਿੱਟਤਾ, ਇੱਕ ਨੇ ਚੱਕ ਕੇ ਸਿੱਟਤਾ ਉੱਧਰ, ਤੇ ਹੁਣ ਚੱਕੇ ਆ ਦੁਬਾਰਾ ਤੇ ਇਸ ਕਰਕੇ ਇਹ ਪਿਆ ਚੱਕਰ ਜੀ।
84 ਦਾ ਚੱਕਰ ਪੈ ਗਿਆ, 84 ਦਾ।
ਤੇ ਅੱਜ ਆਪਾਂ ਬੱਚੇ ਜਿਹੜੇ ਆ ਉਹ ਛੱਡ ਜਾਂਦੇ ਆ ਜੀ ਉੱਥੇ ਦਾਦੀ ਕੋਲ।
ਸ਼ੁਕਰ ਉਹਦਾ ਬੱਚੇ ਹੈ ਨਹੀਂ, ਬੱਚਿਆਂ ਦੇ ਹੁੰਦੇ ਹੀ ਲੜ ਹੋਇਆ। ਵੈਸੇ ਇੰਨਾ ਨਹੀਂ ਲੜੇ, ਮਾੜਾ ਜਿਹਾ ਬੋਲੇ ਤੇ ਇੱਕ ਦੂਜੇ ਦੇ ਗੁੱਸੇ ਹੋ ਗਏ ਬਸ।
ਬਸ ਬੋਲੇ ਹੀ ਨਹੀਂ ਮੁੜ ਕੇ,
ਡਾਂਗੋ ਡਾਂਗੀ ਕੰਮ ਨਹੀਂ ਹੋਇਆ।
ਮਤਲਬ ਕਿ ਜ਼ਬਾਨ ਬੰਦ ਕਰ ਲਈ।
ਹਾਂ, ਦੋਨਾਂ ਨੇ।
ਕੁਛ ਕੇ ਹੀ ਨਹੀਂ ਕੁਛ ਵੀ।
ਹਾਂ, ਲੱਗੇ ਇੰਨੇ ਵਜੇ।
ਨਾਲ ਕੀ ਹੈਗਾ, ਕੁਛ ਹੈਗਾ?
ਨਾਲ ਸਾਗ ਆ, ਇਹਨੂੰ ਤੜਕਾ ਲਾਉਣਾ ਹੁਣ ਥੋੜਾ ਜਿਹਾ, ਕੋਲੀ ਕੁ ਵੀ ਅੱਧੀ ਕੁ।
ਤੇ ਸਹਿਜ ਨੂੰ ਲੈ ਕੇ ਆਉਣਦੇ ਸੀ ਨਾਲ, ਸਹਿਜ ਦੀ ਜੱਕ ਤੁੱਕ ਕਰਨ ਦੇ ਸੀ, ਕਦੀ ਕਹਿੰਦੀ ਜਾਣਾ, ਕਦੀ ਕਹਿੰਦੀ ਨਹੀਂ ਜਾਣਾ, ਰਹਿਣਾ ਬਹਿਣਾ।
ਉਹਨੇ ਹਨੇਰਾ ਕਰਤਾ ਉੱਥੇ ਹੁਣ, ਨਹੀਂ ਤਾਂ ਅਸੀਂ ਆਹ ਕੱਪੜੇ ਲੈਣ ਲੈ ਲੈਣੇ ਸੀ ਜਲੰਧਰ, ਹੁਸ਼ਿਆਰਪੁਰ।
ਸਹਿਜ ਨਹੀਂ ਲਗਾ।
ਚਲ ਜੋੜਾ ਹੁੰਦਾ ਜੋ ਹੁੰਦਾ ਚੰਗੇ ਲਈ ਹੁੰਦਾ।
ਸਹਿਜ ਇੱਕੋ ਹੀ ਗੱਲ ਕਹਿੰਦੀ ਰਹਿੰਦੀ ਹੈ। ਸਹਿਜ ਚਾਹੇ ਸਿੱਧੇ ਰਸਤੇ ਵੀ ਜਾਈਏ, ਕਹਿੰਦੀ ਜੋ ਉਹਦੇ ਚੰਗੇ ਲਈ ਹੁੰਦਾ।
ਕੀ?
ਸਹਿਜ ਇੱਕੋ ਹੀ ਗੱਲ ਕਹਿੰਦੀ ਰਹਿੰਦੀ। ਨਿਆਣਿਆਂ ਨਾਲ ਤਾਂ ਰੌਣਕ ਆ ਘਰ ਦੇ ਵਿੱਚ, ਨਿਆਣਿਆਂ ਤੋਂ ਬਿਨਾਂ ਸੁੰਨਸਾਨ ਹੀ ਰਹਿੰਦੀ ਘਰ 'ਚ।
ਸਹੀ ਗੱਲ ਆ। ਆਹ ਦੇਖ ਕਿੱਦਾਂ ਲੱਗਦਾ ਨਾ ਜੱਸੂ ਨੇ ਕਿੱਦਾਂ ਇਹਦਾ ਰੌਲਾ ਪਾਉਣਾ। ਅੱਜ ਬੜਾ ਭੈੜਾ ਲੱਗਣ ਡਿਆ, ਸਹੀ ਗੱਲ ਆ।
ਜਸ
ਉਹਨਾਂ ਕਰਕੇ ਅਸੀਂ ਇੰਨਾ ਟਾਈਮ ਗੁੱਸੇ ਵੀ ਨਹੀਂ ਰਹਿਣਾ ਸੀ, ਉਹਨਾਂ ਨੇ ਕੋਈ ਨਾ ਕੋਈ ਮੰਗੀ ਜਾਣਾ ਸੀ, ਉੱਠੀ ਜਾਣਾ। ਜਿੱਦਾਂ ਲੰਮੇ ਪਏ ਰਹਿਣਾ ਜਾਂ ਲੰਮੇ ਵੀ ਨਹੀਂ ਪੈਣਾ।
ਲੰਮੇ ਪੈਣ ਦੇਣਾ ਨਹੀਂ ਸੀ।
ਹਾਂ,
ਉਹ ਦਾਦੀ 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 ਦਾਦੀ।
ਜੱਸੂ ਨੇ ਕਹੀ ਜਾਣਾ ਪਾਪਾ LED, ਪਾਪਾ LED।
ਉਹ ਇਦਾਂ ਦੀ ਆ ਜੱਸੂ ਕਿ ਜਿੰਨਾ ਚਿਰ ਉਹਦਾ ਗੱਲ ਕੰਮ ਕੀਤਾ ਨਹੀਂ, ਉਹਨਾਂ ਚਿਰ ਉਹਨੇ ਉਹ ਕੰਮ ਕਰਨੋਂ ਹਟਣਾ ਨਹੀਂ।
ਜਾਂ ਕਹੀ ਜਾਣਾ ਪਾਪਾ LED, ਜਾਂ ਕਹੀ ਜਾਣਾ ਕਾਰਟੂਨ ਲਾ ਕੇ ਦੋ ਹੋਰ, ਇਹ ਨਹੀਂ ਚਾਹੀਦੇ।
ਉਹਨਾਂ ਚਿਰ ਉਹਨੇ ਭੰਨੀ ਜਾਣਾ, ਭੰਨੀ ਜਾਣਾ, ਭੰਨੀ ਜਾਣਾ।
ਮੂੰਹ ਭੰਨਣਾ ਅਗਲੇ ਬੰਦੇ ਦਾ।
ਮੂੰਹ ਤੇ ਥੱਪੜ ਮਾਰ ਮਾਰ ਕੇ ਨਾ ਉਹ ਭੰਨ ਹੀ ਸਿੱਟਦੀ ਫੜ ਕੇ ਅਗਲੇ ਨੂੰ।
ਤੁਸੀਂ ਹੁਣ ਪਿਆਜ਼ ਕਿੱਦਾਂ ਕਰਨੇ ਆ? ਹੈਂ?
ਪਿਆਜ਼
ਪਿਆਜ਼ ਕਰੂੰਗੇ, ਤੜਕਾ ਲੱਗਣਾ ਸਾਗ ਨੂੰ।
ਅੱਜ ਆਪਾਂ ਦੁਪਹਿਰੇ ਬਣਾਈ ਸੀ ਉਹ ਮੈਗੀ, ਉਹਦੇ ਵਿੱਚ ਪਾ ਕੇ ਕੀ ਕਹਿੰਦੇ ਉਹਨੂੰ,
ਮਕਰੋਨੀ, ਉਹ ਮਸ਼ਰੂਮ।
ਮਸ਼ਰੂਮ ਦੇ ਵਿੱਚ ਮੈਗੀ ਬਣਾਈ ਸੀ ਦੁਪਹਿਰੇ।
ਮੈਂ ਸਵੇਰ ਦਾ ਕੁਛ ਖਾਧਾ ਵੀ ਨਹੀਂ, ਭੁੱਖੀ ਭਾਣੀ ਆ ਸਵੇਰ ਦੀ।
ਕੱਲ ਚੰਗੀ ਹੱਸੀ, ਹੱਸਣ ਦੀ ਨਜ਼ਰ ਲੱਗ ਗਈ ਫਿਰ ਇਹਨੂੰ। ਮੈਂ ਹੱਸਿਆ ਨਾ ਕਰ, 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 ਹੱਸਿਆ ਨਾ ਕਰ।
ਹਾਏ, ਬੰਦਾ ਕੀ ਕਰੇ ਨਾ ਹੱਸੇ, ਹੱਸਣ ਵਾਲੀ ਗੱਲ ਤੇ ਹੱਸਣਾ ਹੀ ਆ, ਹੋਰ ਕੀ ਕਰਨਾ।
ਕਪਿਲ ਸ਼ਰਮਾ ਦੇ ਸ਼ੋਅ 'ਚ ਉਹ ਬੈਠੀ ਹੁੰਦੀ ਨਾ ਜਿਹੜੀ ਇੱਕ ਜਨਾਨੀ, ਕੀ ਨਾਂ ਉਹਦਾ, ਉਹਨੂੰ ਹੱਸਣ ਦਾ 7 ਲੱਖ ਰੁਪਏ ਮਿਲਦਾ ਇੱਕ ਸ਼ੋਅ ਦਾ। ਹੱਸਣ ਦਾ ਹੀ ਸਿਰਫ, ਕਰਨਾ ਕੀ ਆ, ਕੁਛ ਵੀ ਨਹੀਂ, ਇੰਨੀ ਕਿੰਨੀ ਗੱਲ ਤੇ ਹੱਸੀ ਜਾਣਾ।
ਮੈਨੂੰ ਲੈ ਜਾਓ, ਮੈਨੂੰ ਲੈ ਜਾਓ ਹਨਾ,
ਹਾ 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 ਹਾ। ਨਵਜੋਤ ਸਿੰਘ ਸਿੱਧੂ ਨੂੰ ਵੀ ਕਿੰਨੇ ਪੈਸੇ ਮਿਲਦੇ? 7 ਲੱਖ ਰੁਪਏ ਇੱਕ ਸ਼ੋਅ ਦਾ।
ਮੈਨੂੰ ਲੈ ਜਾਓ ਹਨਾ।
ਸਿਰਫ ਇੱਕ ਘੰਟੇ ਵਾਸਤੇ ਇੱਕ ਸ਼ੋਅ 'ਚ ਬਹਿਣਾ। ਚਲੋ ਇੱਕ ਘੰਟੇ ਦਾ ਸ਼ੋਅ ਆ, ਚਲੋ 3 ਘੰਟੇ ਬਹਿ ਜਾਂਦੇ ਹੋਣਗੇ, ਉਹ ਤਾਂ ਕੰਮ ਹੀ ਬੈਠਣਾ ਆ, ਮਿਹਨਤ ਤਾਂ ਬਾਕੀ ਚਲੋ ਕਰਦੇ ਕਪਿਲ ਸ਼ਰਮਾ ਹੋਣੀ ਹੋਰ ਹੋ ਗਏ, ਤੇ ਉਹਨੇ ਹੱਸਣ ਦੇ ਪੈਸੇ ਲੈਂਦੀ ਉਹ। ਇੱਦਾਂ ਦੀ ਗੱਲ ਆ ਬਾਤ, ਜਿਹਨਾਂ ਨੂੰ ਰੱਬ ਨੇ ਦੇਣਾ, ਹੱਸਦਿਆਂ ਨੂੰ ਦੇ ਦਿੱਤਾ।
ਜਿਹਨਾਂ ਨੂੰ ਦੇਣਾ ਰੋਂਦਿਆਂ ਨੂੰ ਦੇਈ ਜਾਣਾ, ਜਿਹਨਾਂ ਨੂੰ ਦੇਣਾ ਹੱਸਣ ਨੂੰ ਦੇਈ ਜਾਣਾ। ਬਟ ਮੈਂ ਨੀ ਯਾਰ ਰੋਂਦੂ ਰੋਂਦੂ ਬਾਹਰ ਟਾਈਮ ਕਰ ਸਕਦੀ। ਆਪਾਂ ਨੂੰ ਤਾਂ ਦੁੱਖ ਵੀ ਹੁੰਦਾ ਤਾਂ ਵੀ ਹੱਸਦੇ ਹੀ ਰਹੀਦਾ।
ਮੂੰਹ ਖਾ ਸੁੱਜਿਆ ਵੀ ਨਹੀਂ ਹੈਗਾ, ਆਹ ਚੀਜ਼ ਲੈ ਕੇ ਇੱਥੇ ਤੱਕ ਦਰਦ ਹੁੰਦੀ ਆ।
ਹੁਣ ਸਾਰੇ ਸੌਂ ਗਏ ਹੋਣੇ ਜਦ ਤੱਕ ਸਾਡਾ ਬਲੌਗ ਪੈਣਾ।
ਆ ਇਦਾਂ ਤਾਂ ਨਹੀਂ ਬਲੌਗ ਦੋਸਤੋ ਅੱਜ ਆਪਾਂ ਇੱਦਾਂ ਹੀ ਪਾਉਣ ਲੱਗੇ ਆ, ਸਮਝ ਲਓ ਆਪਾਂ ਲਾਈਵ ਹੀ ਬੈਠੇ ਆ ਹੁਣ। ਤੇ ਤੁਹਾਡਾ ਸਾਰਿਆਂ ਦਾ thank you, ਇੰਨਾ ਸਾਰਾ ਤੁਸੀਂ ਪਿਆਰ ਦੇ ਰਹੇ ਆ। ਤੇ ਬਲੌਗ ਜਿਹੜੇ ਅੱਗੇ ਘੈਂਟ ਤੋਂ ਘੈਂਟ ਆਉਣੇ ਆ, ਜਿੰਨੇ ਵੀ ਆਉਣੇ ਆ। ਤੇ ਆਪਾਂ ਸ਼ਾਪਿੰਗ ਕਰਨ ਵੀ ਗਏ ਸੀਗੇ, ਸਾਨੂੰ ਉੱਥੋਂ ਥੋੜ੍ਹਾ ਪਸੰਦ ਨਹੀਂ ਆਇਆ, ਰੈਡ ਟੈਬ ਸ਼ੂਜ਼ ਗਏ ਉੱਧਰ। ਤੇ ਉਸ ਤੋਂ ਬਾਅਦ ਫਿਰ ਹਾਂ ਪੇਂਟ ਕਿੱਥੋਂ ਹੋਈ ਭਲਾ ਲੜਾਈ?
ਲੜਾਈ ਹੋ ਗਈ।
ਇਹ ਹੋਈ ਜਿੱਦੇ ਆਪਾਂ ਗੜ੍ਹ ਨਿਕਲੇ
ਜਿਸ ਲਈ ਜਸਲੀਨ ਨੂੰ, ਸਹਿਜ ਜਸਲੀਨ ਨੂੰ ਉੱਥੇ ਛੱਡ ਕੇ ਆਏ।
ਆਹ ਉਹ ਤਾਂ ਫਿਰ ਨਿਕਲੇ ਹੀ ਲੈ ਆਏ ਗੜ ਨਿਕਲੇ ਹੀ ਆ ਸਮਝ ਲਓ ਅਸੀਂ।
ਹੂੰ। ਜਿਸਲੇ ਫੋਨ
ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ। ਉਹ ਫਿਰ ਲੜਾਈ ਸ਼ੁਰੂ ਹੋ ਗਈ, ਫੋਨ ਲੱਭਦੇ ਰਹੇ, ਕਹਿੰਦੀ ਉੱਥੇ ਨਾ ਰਹਿ ਗਿਆ ਹੋਵੇ, ਪਰ ਮੈਂ ਕਿਹਾ ਮੈਂ ਤੈਨੂੰ ਫੜਾਇਆ ਸੀ।
ਫੋਨ ਡਿੱਗ ਗਿਆ, ਲੜਾਈ ਸ਼ੁਰੂ।
ਉੱਥੋਂ ਲੱਭਦੇ ਲੱਭਦੇ
ਮੈਂ ਹੀ ਮੇਰੇ ਤੇ ਹੀ ਫੜਾਇਆ ਸੀ, ਮੈਂ ਹੀ ਗੱਲ ਕਰਦੀ ਸੀ।
ਆ ਇਹੀ ਗੱਲ ਕਰਨ ਦੀ ਸੱਚ, ਤੇ ਇਹਨੇ ਇੱਦਾਂ ਕਿਤੇ ਰੱਖ ਰੁੱਖ ਦਿੱਤਾ, ਉਹ ਡਿੱਗ ਗਿਆ ਸੀਟ ਦੇ ਥੱਲੇ। ਸੀਟ ਦੇ ਥੱਲੇ ਕਿੱਥੇ ਚਲ ਗਿਆ ਫੋਨ?
ਉਹ ਥੋੜੀ ਵੜ ਜਾਂਦਾ ਆ ਹੁਣ ਥੋੜੀ।
ਸਾਈਡਾਂ ਤੇ ਆ, ਠੀਕ ਆ, ਠੀਕ ਆ। ਅਸੀਂ ਜੋ ਬੈਗ ਢੇੜ ਸਿੱਟਿਆ, ਸਭ ਖੋਲ ਸਿੱਟਿਆ।
ਸਾਲ ਲੱਗਿਆ ਦੁਕਾਨ ਤੇ ਕਿਤੇ ਰਹਿ ਗਿਆ। ਦੁੱਧ ਖਾ ਲਿਆ ਸੀ ਟਿੱਕੀ ਚ? ਮੈਨੂੰ ਕੁਛ ਨਹੀਂ ਪਤਾ, ਮੈਂ ਤਾਂ ਆ ਕੇ ਬਸ ਰਜਾਈ ਚ ਲੰਮੀ ਪਈ।
ਲਓ ਜੀ, ਇਹ ਹੋਇਆ ਗੱਲਬਾਤ। ਤੇ ਬਾਕੀ ਹੁਣ ਕੰਮ ਠੀਕ ਆ ਜੀ। ਤੇ ਬਲੌਗ ਜਿਹੜਾ ਅੱਧਾ ਕੁ ਬਣਿਆ ਸੀ, ਬਾਕੀ ਬਣਾਉਣਾ ਸੀਗਾ, ਅੱਗੇ ਹੋਰ ਵੀ ਬਣਾਉਣਾ ਸੀਗਾ, ਬਟ ਪਤਾ ਨਹੀਂ ਨਜ਼ਰ ਲੱਗ ਗਈ, ਕੀ ਗੱਲ ਹੋਈ ਤੇ ਉਹ ਕੰਮ ਜਿਹਾ ਖਰਾਬ ਹੋ ਗਿਆ, ਡਿਸਕਨੈਕਟਿੰਗ ਹੋ ਗਿਆ। ਤੇ ਜਿਹੜੇ ਕੱਪੜੇ ਆ ਇੱਧਰ ਆਪਾਂ ਸੁੱਕਣੇ ਪਾਏ ਆ, ਹੁਣ ਪਹਿਲੇ 'ਚ ਕੱਪੜੇ ਧੋਈ ਗਏ ਸਾਰੇ। ਤੇ ਸਿਆਲਾਂ 'ਚ ਬਹੁਤ ਫਾਇਦਾ ਵੀ ਇਹਦਾ, ਜਿਹੜੇ ਚੀਜ਼ ਵਰਤੋ ਫੇਰ ਹੀ ਪਤਾ ਲੱਗਦਾ।
ਘੈਂਟ ਚੀਜ਼ ਆ, ਘੈਂਟ।
ਸਿਆਲਾਂ ਨੂੰ ਤਾਂ ਇੱਕ ਨੰਬਰ ਆ ਜੀ ਇਹ, ਪਾਣੀ ਠੰਡਾ ਨਹੀਂ ਹੱਥ ਨੂੰ ਲੱਗੂਗਾ ਤੁਹਾਡੇ।
ਉਦੋਂ ਦੇ ਮੈਂ ਕੱਪੜੇ ਕਦੀ ਪਾਣੀ ਚ ਕੱਢ ਕੇ ਦੇਖੇ ਹੀ ਨਹੀਂ ਹੋਣੇ, ਕਿੰਨੇ ਦਿਨ ਹੋ ਗਏ।
ਸਾਰੇ ਆਪਾਂ ਜਦੋਂ ਦੁਕਾਨ ਤੇ ਸੀਗਾ ਉਦੋਂ ਇੱਦਾਂ ਪੋਸਟਰ ਛਪਾਇਆ ਸੀਗਾ ਦੁਕਾਨ ਦੇ ਉੱਪਰ ਲਾਉਣ, YouTube ਪਰ YouTube channel Sehaj Aman vlog.
ਉਹ ਦੋਨੇ ਹੀ ਭੁੱਖੇ ਆ, ਦੋਨਾਂ ਨੂੰ ਭੁੱਖ ਲੱਗੀ, ਦੋਨਾਂ ਨੇ ਨੀ ਰੋਟੀ ਖਾਧੀ।
ਫਿਰ ਸਭ ਤੋਂ ਵੱਡੀ ਗੱਲ ਆ, ਸਵੇਰ ਦੀ ਰੋਟੀ ਨਹੀਂ ਖਾਧੀ। ਸਵੇਰ ਦਾ ਸਿਰਫ ਇੱਕ ਪਰੌਂਠਾ, ਮੈਂ ਇੱਕ ਪਰੌਂਠਾ ਵੀ ਨਹੀਂ ਖਾਧਾ ਸਵੇਰ, ਮੇਰਾ ਮੂੰਹ ਦਰਦ ਕਰਨ ਦਿਆ ਹੈਗਾ।
ਤੁਸੀਂ ਮੈਗੀ ਖਾ ਲਈ, ਮੈਂ ਉਹ ਵੀ ਨਹੀਂ ਖਾਧੀ।
ਮੈਗੀ ਕਿਹੜਾ ਇੰਨੀ ਖਾਧੀ, ਚਾਰਾਂ ਜਣਿਆਂ ਤਾਂ ਖਾਧੀ ਉਹ ਇੱਕ ਮੈਗੀ।
ਚਾਰ ਜਾਣੇ ਕਿਹੜੇ ਤੁਹਾਡੇ ਆ ਗਏ?
ਇੱਕ ਮੈਗੀ ਚਾਰ ਜਣਿਆਂ ਖਾਧੀ, ਜੱਸੂ ਨੇ, ਮੈਂ, ਸਹਿਜ ਨੇ, ਤੂੰ।
ਮੈਂ ਕਿਤੋਂ ਖਾਧੀ ਹਾਂ, ਮੈਂ ਤਾਂ ਇੱਕ ਚਮਚ ਵੀ ਨਹੀਂ ਲਿਆ।
ਤੇ ਤੇਰਾ ਮੂੰਹ ਬਹੁਤ ਵੱਡਾ ਹੋਣਾ ਪਿਆ, ਉਹਨੂੰ ਚੋ ਖਾਇਆ ਕਰ ਚਿੰਗਮ।
ਯਾਰ ਮੈਂ ਨਾ ਰੋਟੀ ਨਾ ਖਾਂਦੀ ਤਾਂ ਹੋਣ ਲੱਗ ਪਿਆ ਏਦਾਂ ਮੇਰਾ ਨਾ।
ਰੋਟੀ ਨਾ ਖਾਣ ਨਾਲ ਬੰਦਾ ਸਰੀਰ ਝੜਦਾ ਕਿ ਪਤਾ।
ਨਹੀਂ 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 ਨਹੀਂ, ਕਹਿੰਦੇ ਜਦੋਂ ਭੁੱਖੇ ਰਹੋ ਉਦੋਂ ਫੁਲਾਵਟ ਆਉਂਦੀ ਸਰੀਰ 'ਚ।
ਲੋ ਜੀ।
ਮੈਂ ਦੇਖਿਆ, ਦੇਖਿਓ ਇੱਕ ਉੱਤੇ ਮੈਂ ਵੀਡੀਓ ਦੇਖੀ ਇੱਕ। ਹਾਂ, ਕਹਿੰਦੇ ਟਾਈਮ ਸਿਰ ਨਹੀਂ ਖਾਣਾ, ਉਹ ਨਹੀਂ ਖਾਣਾ, ਉਹਦੇ ਨਾਲ ਜ਼ਿਆਦਾ ਫੁਲਾਵਟ ਹੁੰਦੀ ਆ।
ਹੂੰ।
ਖਾਂਦੇ ਪੀਂਦੇ ਰਹੋ, ਉਹਨਾਂ ਮੋਟਾਪਾ ਨਹੀਂ ਆਉਂਦਾ, ਜ਼ਿਆਦਾ ਭੁੱਖੇ ਰਹਿਣ ਨਾਲ ਆਉਂਦਾ।
ਤੇ ਦੋਸਤੋ, ਸਟੈਂਡ ਅਸੀਂ ਜਿਹੜਾ ਕੱਢ ਦਿੱਤਾ ਥੱਲਿਓ, ਆਹ ਸਟੈਂਡ ਇੱਧਰ ਰੱਖਤਾ ਚੱਕ ਕੇ। ਤੁਸੀਂ ਕਮੈਂਟ ਕੀਤੇ ਸੀਗੇ ਵੀ ਥੱਲਿਓ ਸਟੈਂਡ ਕੱਢ ਦਿਓ, ਫੇਰ ਜਿਹੜੀ ਮਸ਼ੀਨ ਆ ਉਹ ਹਿੱਲਣੀ ਨਹੀਂ ਹੈਗੀ। ਵਾਕਈ ਨਹੀਂ ਹਿੱਲੀ ਬਈ। ਹੁਣ ਇੱਕ ਜਗ੍ਹਾ ਰਹਿੰਦੀ ਹੈ ਖੜੀ। ਤੇ ਯਾਰ ਮੈਂ ਕਹਿੰਦਾ ਇਹਦਾ ਕੁਝ ਬਣਾਉਣਾ ਸੀਗਾ ਆ ਕਿ ਮਸ਼ਰੂਮ ਦਾ, ਇਹਦੀ ਉਹ ਚ ਕਰ ਦਵਾਂ ਉਹ ਮਸ਼ਰੂਮ ਸਟਰੀਮ ਕਰਕੇ ਤੜਕਾ ਲਾ ਕੇ ਖਾ ਲੈਣੀ।
ਨਹੀਂ ਨਹੀਂ, ਆਹ ਨਹੀਂ ਨਹੀਂ, ਇਹਨੂੰ ਤੜਕਾ ਲਾਣਾ। ਨਹੀਂ ਯਾਰ, ਇਹ ਮੈਂ ਮਟਰ ਪਾ ਕੇ ਬਣਾਉਣੇ ਆ ਹੁਣ ਸੁੱਕੇ ਮਟਰ ਪਾ ਕੇ ਨਾ।
ਆਟਾ ਥੱਲੇ ਕਾਹਤੋਂ ਨਾ ਖਿਲਾਰਦੇ ਹੁੰਦੇ?
ਛਿੱਲਰ ਜਾਂਦਾ।
ਤੇ ਦੋਸਤੋ, ਗੱਲ ਹੈਗੀ ਇੱਦਾਂ, ਕੱਲ੍ਹ ਨੂੰ, ਕੱਲ੍ਹ ਦਾ ਦਿਨ ਹੀ ਇੱਕ ਸਾਡੇ ਤੋਂ
ਤੇ ਕੱਪੜਾ ਕੋਈ ਵੀ ਲਿਆ ਹੋਇਆ।
ਕੱਪੜਾ ਕੋਈ ਵੀ ਨਹੀਂ ਲਾਇਆ ਤੇ ਫੰਕਸ਼ਨ ਜਿਹੜੇ ਆ ਉੱਪਰ ਚੜ੍ਹ ਗਏ ਆ ਕੇ। ਫੰਕਸ਼ਨਾਂ ਡੇਟ ਤਾਂ ਉੱਪਰ ਆ ਗਈ ਹੈ ਫਾਈਨਲ, ਤੇ ਛੁੱਟੀਆਂ ਵੀ ਜਿਹੜੀਆਂ ਕਹਿੰਦੇ 12 ਤਰੀਕ ਨੂੰ ਬੱਚੇ ਸਕੂਲੇ ਹੋਣ। ਲੋਹੜੀ 11 ਦੀ ਹੈ।
ਆਹ ਉਹਦੇ 13 ਤੱਕ ਲੋਹੜੀ ਤੱਕ ਕਰ ਦਿੰਦੇ, ਲੋਹੜੀ ਨੂੰ ਛੁੱਟੀ ਹੁੰਦੀ ਆ।
ਲੋਹੜੀ ਕਿੰਨੀ ਤਰੀਕ ਦੀ ਹੈ?
13 ਦੀ ਆ।
ਨਾਲੇ ਕਹਿੰਦੇ 11 ਦੀ ਆ।
ਕਿੰਨੇ ਗਿਆ?
ਸੱਚ 11 ਦਾ ਸਾਨੂੰ ਫੰਕਸ਼ਨ ਆ।
10।
11 ਨੂੰ ਫੰਕਸ਼ਨ, ਕਈਆਂ ਨੇ 11 ਨੂੰ ਪਾਉਣੀ ਲੋਹੜੀ ਨਾ, ਤੇ ਫਿਰ ਲੋਹੜੀ ਦੀ ਛੁੱਟੀ ਕਰ ਦਿੰਦੇ ਐਵੇਂ ਕਿ ਹੁਣ ਕਿਹੜੇ ਰਹਿ ਗਏ ਦੋ, ਇੱਕ ਦਿਨ ਜਾਣਾ ਫੇਰ ਛੁੱਟੀ ਕਰਨੀ ਪੈਣੀ ਨਿਆਣਿਆਂ ਨੂੰ। ਲੋਹੜੀ ਜੀ ਲੋਹੜੀ ਦੇ ਮਾਈ ਲੋਹੜੀ, ਲੋਹੜੀ ਜੀ ਲੋਹੜੀ ਦੇ ਮਾਈ ਲੋਹੜੀ।
ਪਤਾ ਨਹੀਂ ਕੀ ਕਰਦੇ ਆ।
ਆਪਾਂ ਗਾਣਾ ਗਾਈ ਜਾਂਦੇ, 5 5 10, ਉੱਤੋਂ ਆਈ ਬੱਸ, ਬੱਸ ਨੇ ਮਾਰੀ ਟੀ ਟੀ, ਉੱਤੋਂ ਆਇਆ ਡੀਸੀ, ਡੀਸੀ ਟੀ ਅਰਜੀ, ਉੱਤੋਂ ਆਇਆ ਦਰਜੀ, ਦਰਜੀ ਟੀ ਪੈਂਟ, ਤੋਂ ਆਇਆ ਟੈਂਕ, ਟੈਂਕ ਨੇ ਟਾ ਗੋਲਾ, ਮੇਰੇ ਰੰਗ ਦੇ ਬਸੰਤੀ ਝੋਲਾ।
ਯਾਰ, ਇੱਕ ਗਲਾਸ ਪਾਣੀ ਦਿਓ ਮੈਨੂੰ ਪੀਣ ਨੂੰ।
ਅੰਚਣੀਆਂ ਜੀ ਅੰਚਣੀਆਂ, ਅੰਚਣੀਆਂ ਨੂੰ ਜਾਵਾਂਗੇ, 12 ਤੀਰ ਲਿਆਵਾਂਗੇ, ਇੱਕ ਤੀਰ ਟੰਗਿਆ ਗਿਆ, ਵੱਡਾ ਭਾਈ ਮੰਗਿਆ ਗਿਆ, ਵੱਡੇ ਭਾਈ ਦੇ ਲਾਲ ਕਬੂਤਰ ਟਾਹਲੀ ਤੇ ਟੰਗਿਆ ਗਿਆ, ਟਾਹਲੀ ਲੱਗੀ ਮੇਵਾ, ਕਰੋ ਸਾਡੀ ਸੇਵਾ।
ਲੈ ਲਓ, ਇਹ ਕਿੱਦਾਂ ਦੇ? ਇਹ ਤਾਂ ਮੈਂ ਕਦੇ ਸੁਣਿਆ ਵੀ ਨਹੀਂ ਸੀ।
ਗਾਣੇ ਸੁਣੇ ਨੀ ਕਦੀ ਇਹ? ਤੇ ਦੋਸਤੋ, ਤੁਸੀਂ ਵੀ ਸਾਰਿਆਂ ਨੇ ਕਮੈਂਟ ਬਾਕਸ ਵਿੱਚ ਆਪੋ ਆਪਣੇ ਗਾਣੇ ਲਿਖ ਕੇ ਦੱਸਿਓ, ਤੇ ਆਪਾਂ ਲੋਹੜੀ ਮੰਗਣ ਜਦੋਂ ਜਾਵਾਂਗੇ ਤੇ ਫਿਰ ਆਪਾਂ ਗਾਵਾਂਗੇ।
ਸਾਡੇ ਤਾਂ ਕਹਿੰਦੇ ਹੁੰਦੇ ਜਿਹਨਾਂ ਨੇ ਲੋਹੜੀ ਨਹੀਂ ਦੇਣਾ, ਤੁੱਕਾ ਏ ਤੁੱਕਾ ਇਹ ਕਰ ਭੁੱਖਾ।
ਇਹ ਤਾਂ ਬਹੁਤ ਪੁਰਾਣਾ ਕੰਮ ਆ। ਹੋਰ ਕਿਹੜਾ ਸੀਗਾ? ਲੋਹੜੀ ਜੀ ਲੋਹੜੀ, ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ 10, ਦੋ ਦਾਣੇ ਦਾ ਸੱਜ।
ਲੈ ਲਓ, ਆ ਗਈ।
ਹਾਂ, ਹੁਣ ਦੋ ਜੀ ਪੈਸੇ, ਪੈਸੇ ਜੀ ਪੈਸੇ, ਆ ਗਈ ਲੋਹੜੀ, ਦੇ ਦੋ ਪੈਸੇ, ਆਪਾਂ ਜਾਣਾ ਘਰ ਨੂੰ, ਘਰ ਜਾ ਕੇ ਖਾਵਾਂਗੇ, ਨੱਚ ਕੇ ਆਵਾਂਗੇ, ਲੋਹੜੀ ਦੇ ਭੰਗੜੇ ਪਾਵਾਂਗੇ।
ਅੰਚਣੀਆਂ ਜੀ ਅੰਚਣੀਆਂ, ਅੰਚਣੀਆਂ ਨੂੰ ਜਾਵਾਂਗੇ, 12 ਤੀਰ ਲਿਆਵਾਂਗੇ, ਇੱਕ ਤੀਰ ਟੰਗਿਆ ਗਿਆ, ਵੱਡਾ ਭਾਈ ਮੰਗਿਆ ਗਿਆ, ਵੱਡੇ ਭਾਈ ਦੇ ਲਾਲ ਕਬੂਤਰ ਟਾਹਲੀ ਉੱਤੇ ਟੰਗਿਆ ਗਿਆ।
ਪਾਣੀ ਮੰਗਿਆ।
ਕੀ ਮੇਵਾ ਕਰੋ ਗੁਰੂਆਂ ਦੀ ਸੇਵਾ, ਇਦਾਂ ਉਦਾਂ। ਇੱਕ ਸੀਗਾ ਦੁੱਲਾ ਭੱਟੀ ਵਾਲਾ, ਇਹ ਨਹੀਂ ਆਉਂਦਾ ਸੀਗਾ ਸਾਨੂੰ।
ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਫੇਰ ਸ਼ੱਕਰ ਪਾਈ।
ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਫੇਰ ਸ਼ੱਕਰ ਪਾਈ ਹੋ, ਕੁੜੀ ਦਾ ਕੁੜੀ ਦਾ।
ਆਹ ਪਤਾ ਨੀ ਕਾਹਦਾ ਏਦਾਂ ਕਹਿੰਦੇ ਰਹਿੰਦੇ ਹਨਾ।
ਇਹ ਨਹੀਂ ਪਤਾ ਕਾਹਤੋਂ ਕਹਿੰਦੇ ਆ। ਸ਼ਾਲ ਨੂੰ ਕਹਿੰਦੇ, ਸ਼ਾਲ ਨੂੰ। ਕੁੜੀ ਦਾ ਸ਼ਾਲ ਆ ਪਾਟਾ ਹੋ, ਕੁੜੀ ਨੇ ਕਿੱਦਾਂ, ਕੁੜੀ ਦਾ ਸ਼ਾਲ ਆ ਪਾਟਾ, ਕੁੜੀ ਦਾ ਜੀਵੇ ਚਾਚਾ ਹੋ, ਕੁੜੀ ਨੂੰ ਅੱਗੇ ਕੁੜੀ ਦਾ ਜੀਵੇ ਚਾਚਾ।
ਕੁੜੀ ਦਾ ਜੀਵੇ ਚਾਚਾ। ਪਤਾ ਨੀ ਕੀ ਆ।
ਚਲੋ ਵੀ ਅੱਗੇ ਦੋਸਤੋ ਤੁਸੀਂ ਦੱਸਿਓ। ਤੇ ਸਾਰਿਆਂ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਪਿਆਰੇ ਪਿਆਰੇ ਕਰਿਓ ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ, ਲਾਈਕ ਵੀ ਜਰੂਰ ਕਰਿਓ ਤੇ ਸਾਡੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਕਿਉਂਕਿ ਅੱਜ ਸਾਡੀ ਹੋ ਗਈ ਸੀ ਲੜਾਈ ਤੇ ਲੜਾਈ ਕਰਕੇ ਸਾਡੇ ਤੋਂ ਅੱਜ ਵਲੌਗ ਨਹੀਂ ਪਿਆ। ਜਿਹੜੀ ਸਾਫ਼ ਗੱਲ ਸੀ ਤੁਹਾਨੂੰ ਦੱਸ ਦਿੱਤੀ ਆ ਤੇ ਜੋ ਵੀ ਆ ਸੱਚ ਦੱਸਿਆ ਹੈਗਾ, ਕੋਈ ਝੂਠ ਇਹਦੇ ਵਿੱਚ ਦੱਸਿਆ ਨਹੀਂ ਹੈਗਾ ਆਪਾਂ। ਤੇ ਤੁਸੀਂ ਵੀ ਹੁਣ ਸਾਨੂੰ ਸਪੋਰਟ ਕਰਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸੱਚ ਦੀ ਸਾਡੀ ਸੱਚ ਦਾ ਸਾਥ ਦਿਓ।
ਹੂੰ। ਝੂਠ ਦੱਸ, ਸੱਚ ਦੱਸਣ ਦਾ।
ਦੇਖਦੇ ਹਾਂ ਸੱਚ ਨੂੰ ਸਾਥ ਕਿੰਨਾ ਕੁ ਮਿਲਦਾ ਆ। ਵੈਸੇ ਸੱਚ ਨੂੰ ਸਾਥ ਘੱਟ ਮਿਲਦਾ ਹੁੰਦਾ, ਝੂਠ ਨੂੰ ਜ਼ਿਆਦਾ ਸਾਥ ਮਿਲਦਾ ਹੁੰਦਾ। ਇਸ ਕਰਕੇ ਝੂਠ ਦੁਨੀਆ ਤੇ ਜ਼ਿਆਦਾ ਵੱਧ ਚੁੱਕਿਆ ਆ, ਕਲਯੁੱਗ ਆ ਚੁੱਕਿਆ ਆ ਤੇ ਝੂਠ ਦੇ ਕਹਿੰਦੇ ਪੈਰ ਵੀ ਨਹੀਂ ਹੁੰਦੇ ਤੇ ਪੈਰ ਜਿਹੜੇ ਝੂਠ ਦੇ ਉਹ ਸੱਚੀ ਨਹੀਂ ਹੁੰਦੇ। ਬਟ ਅੱਜ ਕੱਲ੍ਹ ਜਿਹੜਾ ਝੂਠ ਚੱਲਦਾ ਆ, ਸੱਚ ਨੂੰ ਕੋਈ ਨਹੀਂ ਅੱਜ ਕੱਲ੍ਹ ਸੱਚ ਨੂੰ ਸੁਣਦਾ। ਇਸ ਕਰਕੇ ਸੱਚ ਦੀ ਸਪੋਰਟ ਕਰਿਓ ਜੀ, ਸੱਚ ਨੂੰ ਅੱਗੇ ਲੈ ਕੇ ਆਇਓ ਤੇ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਇੱਧਰ ਬਣਾ ਲਿਆ ਜੀ ਸਾਗ।
ਮਿਰਚ ਹੈ ਨੀ।
ਸਾਗ ਦੇ ਵਿੱਚ ਲਾ ਲਿਆ ਜੀ ਤੁੜਕਾ, ਤੁੜਕੇ ਦੇ ਵਿੱਚ ਪਾ ਲਿਆ ਪਿਆਜ਼, ਪਿਆਜ਼ਾਂ ਵਿੱਚ ਪਾ ਲਿਆ ਜੀ ਉਹ ਕੀ ਕਹਿੰਦੇ ਉਹਨੂੰ, ਲਸਣ, ਲਸਣ ਵਿੱਚ ਪਾ ਲੈਣਾ ਅਦਰਕ, ਮਿਰਚ ਨਹੀਂ ਹੋਣੀ, ਨਹੀਂ ਹੋਣੀ, ਨਹੀਂ ਹੋਣੀ।
ਲਸਣ। ਮਿਰਚ ਹੈ ਨੀ ਕੋਈ ਹਰੀ ਮਿਰਚ। ਹਾਏ।
ਤੇ ਪਹਿਲੇ ਆਪਾਂ ਖਾਣ ਦੀ ਸਲਾਹ ਬਣਾਈ ਸੀ ਹੋਟਲ ਤੇ। ਹੋਟਲ ਤੇ ਆਉਂਦੇ ਆਉਂਦੇ ਸਾਡੀ ਹੋ ਗਿਆ ਝਗੜਾ। ਝਗੜੇ ਦੇ ਕਾਰਨ ਹੋਟਲ ਤੇ ਵੀ ਨਹੀਂ ਜਾ ਹੋਇਆ, ਕਿਸੇ ਪਾਸੇ ਨਹੀਂ ਜਾ ਹੋਇਆ। ਇਸ ਕਰਕੇ ਲੜਾਈ ਕਰਕੇ ਅਸੀਂ ਘਰੇ ਆ ਗਏ। ਘਰ ਆਏ ਤਾਂ ਘਰ ਫੋਨ ਨਹੀਂ ਲੱਭਿਆ ਸਾਨੂੰ। ਫੋਨ ਲੱਭਦੇ ਪਏ ਸੀਗੇ ਤੇ ਫੋਨ ਲੱਭਦੇ ਲੱਭਦੇ ਹੋਰ ਲੜਾਈ ਹੋ ਗਈ। ਲੜਾਈ ਗਈ ਮਾਗ, ਲੜਾਈ ਚਲ ਗਈ 100 ਦੇ ਡਿਗਰੀ ਤੇ। 100 ਦੀ ਡਿਗਰੀ ਤੇ ਜਾਂਦੇ ਜਾਂਦੇ ਫਿਰ ਕੰਮ ਖਰਾਬ ਹੋ ਗਿਆ। ਫਿਰ ਆਪਾਂ ਇੱਕ ਦੂਜੇ ਨਾਲ ਹਟ ਕੇ ਬੋਲਣੋਂ ਬੋਲਣੋਂ ਹਟੇ ਤਾਂ ਫਿਰ ਆਪਾਂ ਆਰਾਮ ਨਾਲ ਚੁੱਪ ਕਰਕੇ ਅੰਦਰ ਗਏ ਬੈਠ। ਬੈਠ ਕੇ ਆਪੋ ਆਪਣਾ ਕੰਬਲ ਲਿਆਂਦਾ, ਆਪਣੇ ਕੰਬਲ 'ਚ, ਮੈਂ ਆਪਣੇ ਕੰਬਲ 'ਚ ਸੌਂ ਗਏ। ਤੇ ਮੈਨੂੰ ਤਾਂ ਨੀਂਦ ਆਈ ਨਹੀਂ, ਇਹ ਸੁੱਤੀ ਰਹੀ ਉੱਦਾਂ।
ਨਾ ਇੱਥੇ।
ਤੇ ਫਿਰ ਇਹਨੇ ਮੇਰੇ ਮਾਰੀ ਲੱਤ ਵੱਜੀ ਮੇਰੇ ਮੂੰਹ ਤੇ, ਮੂੰਹ ਮੇਰਾ ਗਿਆ ਸੁੱਜ ਤੇ ਮੂੰਹ ਹੁਣ ਕਰਦਾ ਪਿਆ ਦਰਦ।
ਲਾ ਗਏ ਨਾ ਮੈਨੂੰ।
ਪਰ ਮੈਂ ਨਹੀਂ ਲੇਡੀਜ਼ ਤੇ ਹੱਥ ਚੱਕਿਆ, ਲੇਡੀਜ਼ ਨੇ ਬੰਦੇ ਤੇ ਹੱਥ ਚੱਕਿਆ। ਇਹ ਵੀ ਦੱਸਿਓ ਕਮੈਂਟ ਕਰਕੇ ਸਹੀ ਕਿ ਵੀ।
ਚੁੱਪ ਰਿਆ ਕਰੋ ਬੋਲ।
ਆਹ ਦੇਖੋ ਕਿੰਨੀਆਂ ਮਿਰਚਾਂ ਪਈਆਂ ਸੀ, ਬਟ ਇਹਨਾਂ ਨੂੰ ਮਿਰਚਾਂ ਨਹੀਂ ਲੱਭੀਆਂ।
ਇਹ ਮਿਰਚਾਂ ਲੱਭੀ ਗਏ, ਉਹ ਤੇ ਪਈਆਂ ਸੀ ਜਿੱਥੇ ਤੁਸੀਂ ਮਸ਼ੀਨ ਦੇ ਉੱਪਰ ਦੇਖ ਕੇ ਆਏ।
ਕਿੱਥੇ ਪਈਆਂ ਸੀ ਭਲਾ? ਉਹ ਸਾਹਮਣੇ ਮਿਰਚਾਂ ਪਈਆਂ, ਉਹ ਮਸ਼ੀਨ ਮੈਂ ਦੇਖਣੀ ਨਹੀਂ ਗਿਆ ਕਿਸੇ ਪਾਸੇ।
ਤੁਹਾਡੇ ਤਾਂ ਤੁਸੀਂ ਉੱਥੇ ਮਸ਼ੀਨ ਤੇ ਦਿਖਾ ਕੇ ਆਏ। ਜਿਹੜੇ ਵਲੌਗ ਦੇਖਦੇ ਨੇ ਉਹ ਕਹਿੰਦੇ ਹੋਣੇ ਉੱਥੇ ਤਾਂ ਮਸ਼ੀਨ ਉਹ ਪਈਆਂ ਮਿਰਚਾਂ, ਜਦੋਂ ਤੁਸੀਂ ਉਦੋਂ ਨਹੀਂ।
ਐਂਡ 'ਚ ਲੱਭੀਆਂ ਮਿਰਚਾਂ। ਚਲੋ ਕੋਈ ਗੱਲ ਨਹੀਂ,
ਸ਼ੁਕਰ ਕਰੋ ਲੱਭ ਗਈਆਂ।
ਚੱਲਦਾ ਰਹਿੰਦਾ ਇੱਦਾਂ ਹੀ ਹੁਣ। ਬਟ ਭੁੱਖ ਬਹੁਤ ਲੱਗੀ ਪਈ ਆ, ਨਹੀਂ ਤਾਂ ਇੱਦਾਂ ਹੀ ਸੌ ਜਾਣਾ ਭੁੱਖੇ ਆ।
ਮੈਂ ਲਾ ਲਾ ਤੜਕਾ ਲਾਉਣੀ ਆ।
ਜ਼ਿਆਦਾ ਨਾ ਮਿਰਚਾਂ ਪਾਈ ਯਾਰ ਵਿੱਚ।
ਯਾਰ, ਮਾੜਾ ਜਿਹਾ ਖਾ ਤਾਂ ਹੋਵੇ।
ਸਾਗ ਦਾ ਇਹੀ ਫਾਇਦਾ ਕਿ ਜਿੰਨੇ ਮਰਜ਼ੀ ਤੜਕਾ ਲਾ ਕੇ ਗਰਮ ਕਰਕੇ ਖਾ ਲਓ।
ਨਾ।
ਘੇ ਨਹੀਂ ਹੋਣਾ ਨਾ ਦੇਸੀ।
ਆਹ ਵੀ ਹੈਗਾ ਇਹ ਡੱਬੀ ਜਿਹੜਾ ਤੇਰਾ ਉਹ ਲੈ ਕੇ ਨਹੀਂ ਆਇਆ ਪਰੌਂਠੇ, ਉਹਨਾਂ ਨਾਲ ਮਿਲਿਆ ਸੀ।
ਕਿਹੜੀ ਡੱਬੀ? ਘੇ
ਕੇ ਨਹੀਂ ਆ ਡੱਬੀ ਜਿਹੀ।
ਕੀ ਆ ਇਹ?
ਅਮੂਲ ਦੋ, ਅਮੂਲ ਆਹ ਇਹਦਾ ਚਾਰ ਆ।
ਸਿੱਟ ਦੇ ਜਾ ਕੇ ਇਹ ਤਾਂ ਅਚਾਰ ਆਪਣੀ ਕਦੋਂ ਦਾ ਪਿਆ ਹੁਣ।
ਇਹਦਾ ਚਾਰ ਆ। ਯਾਰ, ਮੈਂ ਪਾਣੀ ਮੰਗਿਆ ਸੀ, ਹੁਣ ਮੇਰਾ ਸੰਘਾ ਹੀ ਸੁੱਕ ਗਿਆ। ਆ ਦਿਓ ਭਰ ਕੇ, ਤੜਕਾ ਲੂੰ ਜਾਣਾ।
ਛੱਡ ਦੇ।
ਹਾਏ ਹਾਏ, ਲੂੰ ਨਹੀਂ ਗਿਆ। ਇੱਕ ਪਾਣੀ ਦਾ ਘੁੱਟ ਨਹੀਂ ਦੇ ਹੋਇਆ।
ਚੱਕੋ ਜੀ ਪਾਣੀ, ਪਾਣੀ ਜੀ ਪਾਣੀ, ਪਾਣੀ ਜੀ ਪਾਣੀ, ਲਓ ਜੀ ਰਾਣੀ। ਇਹ ਗਲਾਸ ਆ ਜੀ ਇੱਕ ਜੱਗ ਜਿੰਨਾ ਪਾਣੀ ਦਾ, ਇੱਕ ਜੱਗ ਪੀ ਲਿਆ, ਇਹ ਗਲਾਸ ਪੀ ਲਿਆ ਤਾਂ ਸਮਝ ਲਓ ਇੱਕ ਜੱਗ ਪਾਣੀ ਦਾ ਪੀ ਲਿਆ ਤੁਸੀਂ।
ਹੈ ਵੀ ਇੱਕ ਜੱਗ ਪੀ ਲਿਆ, ਇੰਨਾ ਵੀ ਨਹੀਂ ਆਉਂਦਾ।
ਬਹੁਤ ਘੈਂਟ ਆ। ਇਹ ਆਪਾਂ ਲਿਆ ਸੀਗਾ ਦੀਵਾਲੀ ਤੇ। ਦੀਵਾਲੀ ਤੇ ਕਿੰਨੇ ਦਾ ਆਇਆ ਸੀਗਾ ਇਹ? 600 ਦਾ। 600 ਦਾ। ਇਹ ਪਿੱਤਲ ਦਾ, ਇਹ ਪਿੱਤਲ ਦਾ ਤੇ ਤਾਂਬੇ ਦਾ। ਤਾਂਬਾ ਪਿੱਤਲ ਇੱਕ ਹੀ ਹੁੰਦਾ ਖਰੇ। ਕਾਪਰ ਵੀ ਇੱਕੋ ਹੀ ਹੁੰਦਾ, ਤਾਂਬਾ ਵੀ ਇੱਕੋ ਹੁੰਦਾ, ਪਿੱਤਲ ਵੀ ਇੱਕੋ ਹੀ ਹੁੰਦਾ। ਨਹੀਂ ਸਹੀ ਕੀਤਾ, ਬਹੁਤ ਗਲਤ ਕੀਤਾ ਕੰਮ। ਤੇ ਉਹ ਗਲਤ ਜਿਹੜਾ ਕੀਤਾ ਆ, ਹੁਣ ਚਪੇੜਾਂ ਇਹਦੇ ਪੈਣਗੀਆਂ। ਹੁਣ ਫੇਰ ਕਿਤੇ ਮੌਕਾ ਆਊਗਾ ਤਾਂ ਫੇਰ ਚਪੇੜਾਂ ਪੈਣਗੀਆਂ।
ਮੈਨੂੰ ਆਏ ਮਿਰਚਾਂ ਨੀ ਲੱਭਣ ਡਈਆਂ ਹੈਗੀਆਂ।
ਮਿਰਚ ਲੈ ਆਉਣੀਆਂ ਸੀਗੀਆਂ ਉੱਥੋਂ।
ਕਿੱਥੋਂ ਲਿਆਉਣੀਆਂ ਹੁਣ ਅੱਧੀ ਰਾਤ ਨੂੰ?
ਕਿ ਤੈਨੂੰ ਮਿਰਚਾਂ ਵਰਗੀ ਕਹੀਏ ਜਾਂ ਮਿਰਚਾਂ ਤੇਰੇ ਵਰਗੀਆਂ ਨੇ, ਤੈਨੂੰ ਮਿਰਚਾਂ ਵਰਗੀ ਕਹੀਏ ਜਾਂ ਮਿਰਚਾਂ ਤੇਰੇ ਵਰਗੀਆਂ ਨੇ, ਉਹ ਤੈਨੂੰ ਫੁੱਲਾਂ ਵਰਗੀ ਕੀ।
ਯਾਰ, ਮਿਰਚਾਂ ਤਾਂ ਚਾਹੀਦੀਆਂ ਸੀ, ਮਿਰਚਾਂ ਤਾਂ ਚਾਹੀਦੀਆਂ ਸੀ ਵਿੱਚ।
ਰਹਿਣ ਤੇ ਨਾ ਪਾ ਮਿਰਚਾਂ ਤਾਂ ਕੀ ਹੁੰਦਾ।
ਲੈ, ਮੈਨੂੰ ਫਿੱਕੀ ਜਿਹੀ ਨੀ ਸਵਾਦ ਲੱਗਣਾ ਸਾਗ।
ਚਲੋ ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਚ ਰੱਖਣ, ਤੰਦਰੁਸਤੀ ਦੇਣ, ਤਰੱਕੀਆਂ ਦੇਣ। ਇੱਦਾਂ ਹੀ ਸਾਰਿਆਂ ਨੇ ਪਿਆਰ ਕਰਦੇ ਰਹੋ ਜੀ। ਤੇ ਆਪਾਂ ਬਲੌਗ ਜਿਹੜਾ ਇੱਦਾਂ ਹੀ ਚਾੜ ਦੇਣਾ, ਕੋਈ ਐਡੀਟਿੰਗ ਨਹੀਂ ਕਰਨੀ, ਕੁਛ ਨਹੀਂ ਕਰਨਾ, ਐਡ ਕਰਨਾ ਤੇ ਅਪਲੋਡ ਕਰ ਦੇਣਾ ਆ। ਤੇ ਦੇਖਣ ਵਾਲਾ ਇੰਟਰਸਟਿੰਗ ਵਲੌਗ ਹੋਣਾ ਇਹ, ਕਿਉਂਕਿ ਇਹਦੇ 'ਚ ਕੋਈ ਕਲਿੱਪ ਨਹੀਂ ਐਡ ਹੋਇਆ ਇੱਦਾਂ ਕੋਈ ਉੱਦਾਂ, ਇੱਕੋ ਸਾਰ ਬਣਿਆ ਜਿੱਦਾਂ ਆਪਾਂ ਲਾਈਵ ਬੈਠੇ ਹੁੰਦੇ ਆ, ਇੱਦਾਂ ਹੀ ਲਾਈਵ ਆਪਾਂ ਜੋ ਕਰ ਰਹੇ ਹਾਂ ਉਹ ਤੁਹਾਨੂੰ ਦਿਖਾ ਲਿਆ ਹੈਗਾ। ਤੇ ਦੇਖਦੇ ਹਾਂ ਕਿੰਨਾ ਕੁ ਪਿਆਰ ਮਿਲਦਾ ਇਸ ਵਲੌਗ ਨੂੰ। ਇਹ ਵੀ ਵਲੌਗ ਸਾਡੀ ਲਾਈਫ ਦਾ ਪਹਿਲਾ ਵਲੌਗ ਹੀ ਹੈ ਜਿਹੜਾ ਇੱਦਾਂ ਆਪਾਂ ਚਾੜਨ ਲੱਗੇ ਹਾਂ। ਤੇ ਦੱਸਿਓ ਜੀ ਜ਼ਰੂਰ।